ਸਲਾਨਾ ਇਤਿਹਾਸਿਕ ਲੱਖ ਦਾਤਾ ਜੀ ਦਾ ਛਿੰਝ ਮੇਲਾ ਪਿੰਡ ਹੁਸੈਨਪੁਰ ਜਿਲ੍ਹਾ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਅਤੇ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਲਗਵਾਉਣ ਸੰਬੰਧੀ।
ਸਾਡਾ ਜੀ ਹੁਸੈਨਪੁਰ ਪਿੰਡ ਦਾ ਲੱਖ ਦਾ ਛਿੰਝ ਮੇਲਾ ਬੜੇ ਹੀ ਤਕਰੀਬਨ ਸੌ ਸਾਲ ਤੋਂ ਉੱਪਰ ਦਾ ਸਮੇਂ ਦਾ ਮਨਾਇਆ ਜਾਂਦਾ ਹੈ ਜੀ। ਇਹ ਸਾਡੇ ਐਨ ਆਰ I ਪਰਿਵਾਰ ਵੱਲੋਂ ਬੜਾ ਸਾਨੂੰ ਸਹਿਯੋਗ ਦਿੱਤਾ ਜਾਂਦਾ ਆ। ਜਿੱਦਾਂ ਤੁਸੀਂ ਦੇਖਿਆ ਹੀ ਆ ਬੋਰਡ ਤੇ, ਇਹ ਦੋ ਪਟਕੇ ਆ ਜੀ ਸਾਡੇ ਵੱਲੋਂ, ਪਿੰਡ ਵੱਲੋਂ, ਸਾਰੇ ਐਨ ਆਰ I ਵੀਰਾਂ ਵੱਲੋਂ।
ਠੀਕ ਹੈ। ਹਰ ਸਾਲ ਦੀ ਤਰ੍ਹਾਂ ਜੇ ਪ੍ਰਬੰਧਾਂ ਦੀ ਗੱਲ ਕਰਦੇ ਹਾਂ, ਵੱਧ ਤੋਂ ਵੱਧ ਹੁੰਦਾ ਹੈ, ਪਰ ਇਸ ਸਾਲ ਕਿਹੜੇ ਖਾਸ ਪ੍ਰਬੰਧ ਹੈ ਜੀ?
ਇਸ ਵਾਰ ਤੁਸੀਂ ਦੇਖਿਆ ਹੀ ਆ ਜੀ, ਵੱਖ-ਵੱਖ ਤਰ੍ਹਾਂ ਦੇ ਲੰਗਰ ਆ। ਬੜੀ ਦੂਰ ਦੂਰ ਤੋਂ ਭਲਵਾਨ ਸੱਦੇ ਹੋਏ ਆ, ਬੜੀ ਦੂਰ ਦੂਰ ਤੋਂ ਅਖਾੜੇ ਆਏ ਹੋਏ ਆ। ਸਾਡੇ ਐਨ ਆਰ I ਵੀਰ ਅੱਗੇ ਵੀ ਸਾਡਾ ਬੜਾ ਸਹਿਯੋਗ ਦਿੰਦੇ ਆ, ਇਸ ਵਾਰ ਉਹਨਾਂ ਨੇ ਅੱਗੇ ਨਾਲੋਂ ਵੀ ਵੱਧ ਸਹਿਯੋਗ ਦਿੱਤਾ ਆ। ਸਾਰਿਆਂ ਦੇ ਬੜੇ ਧੰਨਵਾਦੀ ਆ ਜੀ, ਬੜਾ ਧੰਨਵਾਦ ਇਹਨਾਂ ਦੇ ਪਰਿਵਾਰ, ਸਾਡੇ ਸਾਰੇ ਪਿੰਡ ਦਾ, ਚਾਹੇ ਜੀ ਕਿਸੇ ਨੇ ਦਸ ਰੁਪਏ ਦਿੱਤੇ ਆ, ਚਾਹੇ ਕਿਸੇ ਨੇ ਲੱਖ ਰੁਪਏ ਦਿੱਤਾ ਜੀ, ਸਾਰਿਆਂ ਦਾ ਓਨਾ ਹੀ ਧੰਨਵਾਦ ਹੈ ਜੀ। ਸੰਗਤਾਂ ਤਾਂ ਦੇਖੋ ਇਹ ਬੜੀ ਦੂਰੋਂ ਦੂਰੋਂ ਆਉਂਦੀਆਂ। ਤੁਸੀਂ ਤੁਹਾਨੂੰ ਮੈਂ ਵੈਸੇ ਦੱਸਦਾ ਵੀ ਸਾਡੀ ਅਗਰਾਈ ਹੈ ਨਾ, ਸਾਨੂੰ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਨਾਮ ਵੀ ਨਹੀਂ ਪਤਾ, ਜਿਹੜੇ ਏਡੀ ਦੂਰੋਂ ਤੋਂ ਇੱਥੇ ਮੱਥਾ ਟੇਕਣ, ਉਹ ਵੈਸੇ ਹੀ ਆਉਂਦੇ ਮੇਲੇ ਤੋਂ ਬਿਨਾਂ, ਪੰਜਾਬ ਤੋਂ ਬਾਹਰੋਂ ਵੀ ਆਉਂਦੇ ਆ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ, ਜਿਹੜੇ ਨਸ਼ਿਆਂ 'ਚ ਉਲਝ ਗਏ ਨੇ?
ਨੌਜਵਾਨ ਪੀੜ੍ਹੀ ਨੂੰ ਨ- ਨਸ਼ਿਆਂ ਤੋਂ ਬਚਣ ਦਾ ਸਿਰਫ ਇੱਕੋ ਹੀ ਖੇਡਾਂ ਹੀ ਤਰੀਕਾ ਆ। ਉਹ ਚਾਹੇ ਕੁਸ਼ਤੀ ਹੋਵੇ, ਚਾਹੇ ਕਬੱਡੀ ਹੋਵੇ, ਆਊਟਡੋਰ ਦੀ ਜਿਹੜੀ ਵੀ ਮਰਜ਼ੀ ਗੇਮ ਹੋਵੇ। ਉਹ ਉਹਨਾਂ ਨੂੰ ਇਹੀ ਸੰਦੇਸ਼ ਹੈ, ਕਿਸੇ ਨਾ ਕਿਸੇ ਗੇਮ ਵਿੱਚ ਉਹਨਾਂ ਦਾ ਇੰਟਰਸਟ ਹੋਵੇ ਤਾਂ ਕਿ ਉਹ ਨਸ਼ੇ ਦਲਦਲ ਵਿੱਚੋਂ ਨਿਕਲ ਸਕਣ। ਇਹ ਮੈਂ ਲੱਗਦਾ ਜੀ ਮੈਨੂੰ ਪੰਜਾਹ ਸਾਲ ਤਾਂ ਮੇਰੀ ਉਮਰ ਹੋ ਗਈ ਆ, ਪਰ ਦੱਸਣ ਵਾਲੇ ਦੱਸਦੇ ਵੀ ਸੌ ਸਾਲ ਤੋਂ ਉੱਪਰ ਹੋ ਗਿਆ, ਇਤਿਹਾਸਿਕ ਛਿੰਝ ਆ ਜੀ।
ਛਿੰਝ ਮੇਲਾ ਅਸੀਂ ਪੰਦਰਾਂ ਸੋਲਾਂ ਸਾਲਾਂ ਕੇ ਲਗਾਤਾਰ ਛਿੰਝ ਮੇਲਾ ਮਨਾ ਰਹੇ ਹਾਂ ਜੀ। ਇਹ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਵਧੀਆ ਸਹੂਲਤ ਬੈਠਣ ਵਾਸਤੇ ਦੇ ਰਹੇ ਹਾਂ। ਲੰਗਰ ਦੀ ਸੇਵਾ ਵਧੀਆ ਕਰ ਰਹੇ ਹਾਂ ਜੀ। ਸੰਗਤਾਂ ਜੀ ਬਹੁਤ ਦੂਰਾਂ ਦੂਰਾਂ ਤੋਂ ਇਹ ਛਿੰਝ ਮੇਲਾ ਬਹੁਤ ਦੇਖਣ ਆਉਂਦੀ ਆ, ਦੂਰੋਂ ਦੂਰੋਂ ਤੋਂ ਲੋਕ ਆ ਰਹੇ ਆ ਇੱਥੋਂ ਜੀ। ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਆ ਜੀ, ਉਹਨਾਂ ਦੀ ਬਦੌਲਤ ਇਹ ਸਾਰਾ ਕੰਮ ਚੱਲ ਰਿਹਾ ਜੀ। ਹਰ ਸਾਲ ਦੀ ਤਰ੍ਹਾਂ ਵਧੀਆ ਪ੍ਰਬੰਧ ਕੀਤਾ ਜਾਂਦਾ ਜੀ। ਇੱਥੇ ਪੂੜੀਆਂ, ਛੋਲੇ, ਠੰਡੇ, ਹੋਰ ਵੀ ਕਈ ਆਈਟਮਾਂ ਵਿੱਚ ਚਲਾ ਦਿੰਦੇ ਆ ਜੀ ਇਹ।
ਪਟਕੇ ਦਾ ਇਨਾਮ ਕੀ ਰੱਖਿਆ ਗਿਆ ਜੀ?
ਪਟਕੇ ਦਾ ਨਾਮ ਪਹਿਲਾ ਇਨਾਮ ਜੀ ਦੋ ਲੱਖ ਆ, ਦੂਜਾ ਡੇਢ ਲੱਖ ਆ ਜੀ।
ਠੀਕ ਆ, ਤੇ ਕਿੰਨਾ ਪਰਿਵਾਰਾਂ ਵੱਲੋਂ ਹੈ ਜੀ?
ਇਹ ਕਸ਼ਮੀਰ ਸਿੰਘ ਬੋਪਾਰਾਏ ਵੱਲੋਂ ਦੋ ਲੱਖ ਆ ਜੀ, ਬਲਵੀਰ ਸਿੰਘ ਵੱਲੋਂ ਡੇਢ ਲੱਖ ਰੁਪਈਆ ਜੀ। ਬਾਹਰ ਹੀ ਆ ਸਾਰਿਆਂ ਬਾਰੇ।
ਬਾਹਰ।
ਹਾਂਜੀ।
ਠੀਕ ਆ। ਲਾਸਟ ਵਿੱਚ ਜਾਂਦੇ ਮੈਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਨਸ਼ਿਆਂ ਤੋਂ ਦੂਰ ਰਹੋ, ਇਸ ਪਾਸੇ ਵੱਲ ਜਾਣ ਤਾਂ ਨਸ਼ਿਆਂ ਤੋਂ ਦੂਰ ਵੀ ਰਹਿ ਸਕਦੇ।
ਹਾਂ, ਸੱਤਾ ਭਾਜੀ ਤੇ ਹੈ ਮੁਝੇ ਹੈ ਮੈਂ ਧੰਨਵਾਦ ਕਰਦਾ ਹੈ ਕਿ ਤੇ ਸੱਤਾ ਭਾਜੀ ਵਿਸ਼ੇਸ਼ ਤੌਰ ਤੇ ਹੈਪੀ ਭਾਈ ਵੀ ਆਏ ਆ। ਸੋ ਸਾਡੀ ਨਰਿੰਦਰ ਸਿੰਘ ਜੀ ਪੰਜਾਬ ਪੁਲਿਸ ਲੇਖਾ ਬੜੀ ਗੂੜੀ ਆਈ ਹੈ, ਉਹ ਵਿਸ਼ੇਸ਼ ਤੌਰ ਤੇ ਹੈਪੀ ਭਰਾ। ਬੁਰਾ ਵਕਤ ਜ਼ਰੂਰ ਹੁੰਦਾ ਹੈ, ਪਰ ਬੰਦੇ ਨੂੰ ਕੁਝ ਆਪਣੇ ਦੀ ਪਹਿਚਾਣ ਕਰਵਾ ਦਿੰਦਾ ਹੈ। ਬੰਦੇ ਤੇ ਮਾੜਾ ਸਮਾਂ ਪਹਿਚਾਣ ਕਰਵਾ ਦਿੰਦਾ ਸ਼ਿਵ। ਇਹ ਮਾੜਾ ਸਮਾਂ ਇੱਕ ਇਹੋ ਜਿਹੀ ਸਿੱਖਿਆ ਦੇ ਦਿੰਦਾ ਹੈ ਕਿ ਆਪਣੇ ਦੀ ਪਹਿਚਾਣ ਕਰਵਾ ਦਿੰਦਾ ਹੈ। ਸਾਹਮਣੇ ਆਓ ਲੱਗੇ ਹੋਏ ਦਾਅ ਵਿੱਚ ਨੇ, ਖੇਡ ਦੇ ਮੈਦਾਨ ਦੇ ਵਿੱਚ ਨੇ, ਤਿਆਰ ਬਰ ਤਿਆਰ ਕੁਸ਼ਤੀਆਂ ਕਿ ਘਰ ਵਿੱਚ ਥੋਰ ਮਾਰੀ, ਪੱਕ ਦੇ ਕੋਰ ਮਾਰੇ, ਰਾਮ ਛੇਤੀ ਆਉਂਦਾ ਨਾ, ਹੀਰੇ ਨੂੰ ਰਵਾਇਆ ਮਾੜਾ, ਵਕਤ ਗਵਾਇਆ ਮਾੜਾ, ਮੁੜ ਕੇ ਥਿਉਂਦਾ ਨਹੀਂ, ਮਾਹੀਆ ਕੰਜੂਸ ਮਾੜਾ, ਚੀਜ਼ ਗੁੱਟ ਬਾਬੇ ਨਾ, ਕੁੱਟੀ ਤੇਰੀ ਮੱਤ ਮਾਰੀ, ਚੁੱਕੀ ਜਿਹਨੇ ਅੱਤ ਮਾਰੀ, ਬਹੁਤਾ ਚਿਰ ਜਿਉਂਦਾ ਨਾ, ਖੰਗ ਪਈ ਖੱਟਾ ਮਾੜਾ, ਗੁਰੂ ਨੂੰ ਠੱਠਾ ਮਾੜਾ, ਪਹਿਲਵਾਨ ਢੱਠਾ ਮਾੜਾ, ਖਾ ਕੇ ਖੁਰਾਕਾਂ ਨੂੰ ਪਹਿਲਵਾਨ ਢੱਠਾ ਮਾੜਾ, ਖਾ ਕੇ ਖੁਰਾਕਾਂ ਨੂੰ ਪਹਿਲਵਾਨ।
ਧੰਨਵਾਦ ਕਰਦੇ ਆ। ਇਹਦੇ ਕਹਿੰਦੇ ਨੇ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਦਰਮਿਆਨ ਇਹਦੇ ਮੈਦਾਨਾਂ ਦੇ ਵਿੱਚ ਆਉਂਦੇ ਆ। ਕਹਿੰਦਾ ਖੱਤ ਕੀ ਵੇਖਣਾ ਭੇਡਾਂ ਤੇ ਬੱਕਰੀਆਂ ਦਾ, ਵੇਖਣ ਵਾਲੇ ਤਾਂ ਸਾਨ੍ਹਾਂ ਦੇ ਭੇੜ ਹੁੰਦੇ। ਅੱਜ ਬੱਦਲ ਹੀਰਾਂ ਦੇ ਭੇੜ ਜਿਹੜੇ ਇਸ ਭਾਗਾਂ ਵਾਲੀ ਧਰਤੀ ਦੇ ਹੋਣੇ ਆ। ਪ੍ਰਤਾਪ ਨਕੋਦਰ ਹੱਥ ਦੇ ਬੰਦੇ ਨੇ ਸਿੱਖ ਸਰਦਾਰ।
ਚਾਰ ਬਰ ਚਾਰ ਮਾਰੀ ਮਾਰੀ ਹੈ ਜੀ ਸਰ।
ਹੈਲੋ, ਛਿੰਝ ਕਮੇਟੀ ਵੱਲੋਂ ਇੱਕ ਸਪੈਸ਼ਲ ਅਨਾਉਂਸਮੈਂਟ ਆ ਕਿ ਐਤਕੀ ਜਿਹੜੇ ਵੀਰਾਂ ਨੇ ਗਿਆਰਾਂ ਹਜ਼ਾਰ ਰੁਪਇਆ ਜਾਂ ਉਸ ਤੋਂ ਵੱਧ ਪੈਸੇ ਜਿਹੜੇ ਛਿੰਝ ਕਮੇਟੀ ਨੂੰ ਭੇਜੇ ਸੀ, ਉਹਨਾਂ ਦੇ ਪੋਸਟਰ ਲਗਵਾਏ ਗਏ ਸੀ, ਪਰ ਬਹੁਤ ਸਾਰੇ ਦਾਨੀ ਸੱਜਣਾਂ ਨੇ ਬਿਲਕੁਲ ਟਾਈਮ ਦੇ ਉੱਤੇ ਜਿਹੜਾ ਗਿਆਰਾਂ ਹਜ਼ਾਰ ਰੁਪਇਆ ਤੋਂ ਜਾਂ ਉਸ ਤੋਂ ਵੱਧ ਪੈਸੇ ਦਾਨ ਕੀਤੇ, ਜਿਨ੍ਹਾਂ ਦੀਆਂ ਫੋਟੋਆਂ ਅਸੀਂ ਪੋਸਟਰ ਵਿੱਚ ਨਹੀਂ ਲਗਾ ਸਕੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਅਗਲੇ ਸਾਲ ਜਿਹੜੇ ਜਿਹੜੇ ਵੀਰਾਂ ਨੇ ਪੈਸੇ ਭੇਜਣੇ ਆ ਗਿਆਰਾਂ ਹਜ਼ਾਰ ਜਾਂ ਇਸ ਤੋਂ ਉੱਪਰ, ਉਹਨਾਂ ਸਾਰਿਆਂ ਦੇ ਪੋਸਟਰ ਦੇ ਵਿੱਚ ਫੋਟੋਆਂ ਲਵਾਈਆਂ ਜਾਣਗੀਆਂ। ਸੋ ਉਹਨਾਂ ਵੀਰਾਂ ਨੂੰ ਬੇਨਤੀ ਆ ਕਿ ਛੇ ਸੱਤ ਦਿਨ ਪਹਿਲਾਂ ਉਹ ਜਿਹੜੇ ਪੈਸੇ ਆ ਛਿੰਝ ਕਮੇਟੀ ਨੂੰ ਪਹੁੰਚਦੇ ਕਰ ਦਿਆ ਕਰਨ, ਤਾਂ ਕਿ ਸਾਰੇ ਵੀਰਾਂ ਦੀਆਂ ਫੋਟੋਆਂ ਜਿਹੜੀਆਂ ਲਵਾਈਆਂ ਜਾ ਸਕਣ। ਵੈਸੇ ਜਿਹੜੇ ਵੀਰਾਂ ਨੇ ਵੀ ਪੈਸੇ ਭੇਜੇ ਆ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਜਿਸ ਵੀਰ ਨੇ ਇੱਕ ਰੁਪਈਆ ਵੀ ਛਿੰਝ ਕਮੇਟੀ ਨੂੰ ਇਹ ਛਿੰਝ ਕਰਵਾਉਣ ਵਾਸਤੇ ਦਿੱਤਾ ਸੀ, ਉਹਨਾਂ ਸਾਰਿਆਂ ਦੇ ਨਗਰ ਪੰਚਾਇਤ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਛਿੰਝ ਕਮੇਟੀ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਜੀ ਤੇ ਬੇਨਤੀ ਕਰਦੇ ਆ ਕਿ ਅੱਗੇ ਤੋਂ ਜਿਹੜੇ ਇਹ ਪੈਸੇ ਆ ਛੇ ਸੱਤ ਦਿਨ ਪਹਿਲਾਂ ਦੇਣ ਦੀ ਕਿਰਪਾਲਤਾ ਕੀਤੀ ਜਾਵੇ, ਤਾਂ ਕਿ ਪੋਸਟਰਾਂ ਦੇ ਉੱਪਰ ਹਰ ਉਸ ਵੀਰ ਦੀ, ਹਰ ਉਸ ਭੈਣ ਦੀ ਫੋਟੋ ਲਵਾਈ ਜਾ ਸਕੇ ਜਿਨ੍ਹਾਂ ਨੇ ਗਿਆਰਾਂ ਹਜ਼ਾਰ ਜਾਂ ਉਸ ਤੋਂ ਵੱਧ ਦੇ ਆ।
ਕਰਨ ਉੱਚਾ ਪਿੰਡ ਜਗਨ ਕਾਲਾ ਸਿੰਘਿਆ।
ਉਹ ਲੱਗਦਾ ਨਹੀਂ ਚਾਨਣ ਚੰਗਾ ਆਸ਼ਕ ਤੇ ਚੋਰਾਂ ਨੂੰ, ਲੱਗਦਾ ਨਹੀਂ ਚਾਨਣ ਚੰਗਾ ਆਸ਼ਕ ਤੇ ਚੋਰਾਂ ਨੂੰ। ਹੈਲੋ ਹੈਲੋ,
ਸਾਡੇ ਦਰਮਿਆਨ
ਉਹ ਮੋਟਰ
ਹੈਲੋ ਕੁਲਦੀਪ ਸਿੰਘ ਜੀ ਮਹੇਰੂ ਪਿੰਡ ਤੋਂ, ਉਹਨਾਂ ਵੱਲੋਂ ਛਿੰਝ ਕਮੇਟੀ ਨੂੰ ਗਿਆਰਾਂ ਹਜ਼ਾਰ ਰੁਪਈਆ, ਗਿਆਰਾਂ ਸੌ ਰੁਪਈਆ ਦਿੱਤਾ ਜਾ ਰਿਹਾ। ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ, ਕੁਲਦੀਪ ਸਿੰਘ ਜੀ ਮਹੇਰੂ, ਧੰਨਵਾਦ ਜੀ।
ਜੀਤ ਫਰਮਾਨ ਮੌਜੂਦਾ ਮੇਅਰ ਸਾਹਿਬ ਵਿਧਾਨ ਸਭਾ ਹਲਕਾ ਨਕੋਦਰ, ਹਾਰਦਿਕ ਸਵਾਗਤ ਹੈ। ਜੀ ਆਇਆਂ ਨੂੰ ਸਾਡੇ ਨਗਰ 'ਚ ਆਏ ਔਰ ਜਦੋਂ ਵੀ ਇਸ ਨਕੋਦਰ ਰੈਲੀ ਦੀ ਗੱਲ ਹੋਵੇ ਤੇ ਜਿੱਥੇ ਮੱਲਾਂ ਦੀ ਗੱਲ, ਕਬੱਡੀ ਦੀ ਗੱਲ ਚੱਲਦੀ ਹੈ, ਪੀਰਾਂ ਫਕੀਰਾਂ ਤੇ ਤਲਵਾਰਾਂ ਤੇ ਗਵੱਈਆਂ ਦੀ ਗੱਲ ਚੱਲਦੀ ਹੈ, ਤੇ ਸਿਆਸਤ ਦੇ ਵਿੱਚ ਬੀਬੀ ਇੰਦਰਜੀਤ ਕੌਰ ਮਾਨ ਹੋਣਾ ਦਾ ਵੱਡਾ ਨਾਮ ਹੁੰਦਾ ਹੈ ਸਿਆਸਤ ਦੇ ਵਿੱਚ। ਸੋ ਮਾਲਕ ਨੇ ਬਹੁਤ ਵੱਡਾ ਚਿਹਰਾ ਜਿਹੜਾ ਸਿਰ ਤੇ ਸਜਾਇਆ। ਸੋ ਅੱਜ ਪਾਸੇ ਜਗਮੀਤ ਸਿੰਘ ਜੀ ਸਾਡੇ ਸਰਪੰਚ ਸਾਹਿਬ ਨਾਲ ਸਮੂਹ ਨਗਰ ਵਾਸੀ ਹੁਸੈਨਪੁਰ ਵੱਲੋਂ ਹਾਰਦਿਕ ਸਵਾਗਤ ਹੈ। ਜੀ ਆਇਆਂ ਨੂੰ ਤੇ ਅੱਗੇ ਆਉਣ ਕਰੋ ਜੀ।
ਨਵਾਂ ਪਿੰਡ ਆਕਾਸ਼ ਰਣਜੀਤ ਸਿੰਘ।
ਸਾਨੀ ਗਾਂ ਸਹੀ ਰਾਣਾ ਖੇਡੋ ਮੰਗਾ ਮਾਸੀ ਸੱਜਾ ਮੈਚ ਮੈਂ ਕਮਿਸ਼ਨਰ ਅਮਨ ਸਿੱਧਾ ਜਸਵੀਰ ਫਗਵਾੜਾ ਸਾਬੀ।
ਲੱਖ ਦਾਤਾ ਦੇ ਪਿੰਡ ਹੁਸੈਨਪੁਰ ਵਿੱਚ ਛਿੰਝ ਮੇਲੇ ਤੇ ਬੈਠੇ ਆ। ਬਹੁਤ ਹੀ ਵਧਾਈ ਦਿੰਦੇ ਆ ਪਿੰਡ ਵਾਲਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਰਪੰਚ ਸਾਹਿਬ ਨੂੰ ਵੀ ਜਿਨ੍ਹਾਂ ਨੇ ਇੰਨਾ ਵਧੀਆ ਪ੍ਰਬੰਧ ਕੀਤਾ। ਤੇ ਜਿਹੜੀ ਇਹ ਛਿੰਝ ਆ, ਇਹ ਇੱਕ ਤਾਂ ਆਪਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਤੇ ਯੂਥ ਨੂੰ ਇਹੀ ਮੈਸੇਜ ਜਾਂਦਾ ਹੈ ਇਹਦੇ ਨਾਲ ਕਿ ਆਪਾਂ ਸਾਰੇ ਜਣੇ ਖੇਡਾਂ ਨਾਲ ਜੁੜੀਏ। ਤੇ ਅਸੀਂ ਇਸ ਮੇਲੇ ਦੀ ਸਭ ਤੋਂ ਜ਼ਿਆਦਾ ਵਧਾਈ ਪਿੰਡ ਵਾਸੀਆਂ ਨੂੰ ਤੇ ਸਰਪੰਚ ਸਾਹਿਬ ਨੂੰ ਦਿੰਦੇ ਆ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਤੇ ਸਾਨੂੰ ਛਿੰਝ ਮੇਲੇ ਦਾ ਆਨੰਦ ਮਾਣਨ ਨੂੰ। ਬਸ ਇੱਦਾਂ ਹੀ ਹੈ ਜੀ, ਜਿੱਦਾਂ ਹੁਣ ਆਪਣੇ ਪਿੰਡਾਂ ਦੇ ਵਿੱਚ ਤਾਂ ਮਾਹੌਲ ਤੁਸੀਂ ਦੇਖਦੇ, ਤੁਸੀਂ ਦੇਖ ਹੀ ਰਹੇ, ਤੇ ਕੈਮਰਾਮੈਨ ਨੂੰ ਕਹੋਗੇ ਦੂਜੇ ਪਾਸੇ ਦਿਖਾਵੇ ਸਾਰਿਆਂ ਨੂੰ, ਜਿੱਦਾਂ ਦੁਕਾਨਾਂ ਲੱਗੀਆਂ ਹੋਈਆਂ ਆ ਤੇ ਆ ਪਿੰਡਾਂ ਦੇ ਵਿੱਚ ਜਿੱਦਾਂ ਆਪਾਂ ਰਲ ਮਿਲ ਕੇ ਇੱਕ ਦੂਜੇ ਨਾਲ ਰਲ ਮਿਲ ਕੇ ਪੈਸੇ ਪਾ ਕੇ ਛਿੰਝ ਮੇਲੇ ਕਰਾਉਂਦੇ ਆ। ਉਹ ਉਹ ਜਿਹੜੀ ਆ ਉਹ ਰੈਸਲਿੰਗ ਟਾਈਪ ਆ, ਇਹ ਜਿਹੜੀ ਪਿੰਡ ਵਾਲੇ ਛਿ- ਛਿੰਝ ਮੇਲੇ ਜਿਹੜਾ ਇਤਿਹਾਸਿਕ ਆ ਉਹ ਵਧੀਆ। ਇੱਥੇ ਮੈਂ ਦੇਖ ਰਿਹਾ ਬਹੁਤ ਚਿਰ ਤੋਂ ਜਿਹੜੇ ਪਹਿਲਵਾਨ ਆਏ ਆ, ਉਹ ਆਪ ਰਿਕੁਐਸਟ ਕਰ ਰਹੇ ਆ ਕਿ ਅਸੀਂ ਘੁਲਣਾ ਆ, ਸਾਨੂੰ ਟਾਈਮ ਦਿੱਤਾ ਜਾਵੇ। ਜਦ ਕਿ ਜਦ ਕਿ ਇਹ ਨਹੀਂ ਕੋਈ ਹੈਗੇ ਆ ਕਿ ਪਹਿਲਾਂ ਕਿਸੇ ਨੂੰ ਆਪਾਂ ਕਿਹਾ ਹੋਇਆ ਸੀਗਾ, ਬਹੁਤ ਜਣੇ ਸਰਪੰਚ ਸਾਹਿਬ ਨੂੰ ਆ ਕਹਿ ਰਹੇ ਆ ਕਿ ਸਾਨੂੰ ਆ ਕੇ ਟਾਈਮ ਦਿੱਤਾ ਜਾਵੇ, ਅਸੀਂ ਘੁਲਣਾ ਹੈ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਨਕੋਦਰ ਤੋਂ ਆਇਆ। ਇਹ ਗੱਲ ਕਰਦਾ ਕਿ ਆਪਾਂ ਇਹਨਾਂ ਛਿੰਝ ਮੇਲਿਆਂ ਤੋਂ ਇਹ ਹੁੰਦਾ ਕਿ ਆਪਾਂ ਨਸ਼ੇ ਤੋਂ ਦੂਰ ਰਹੀਏ, ਛਿੰਝ ਮੇਲੇ ਲੜੀਏ, ਅਖਾੜੇ ਜਾਈਏ। ਬੱਚਿਆਂ ਨੂੰ ਆਪਾਂ ਨੂੰ ਇਹੀ ਮੈਸੇਜ ਆ ਕਿ ਆਪਾਂ ਰਲ ਮਿਲ ਕੇ ਨਾਲੇ ਤਾਂ ਇੱਕ ਏਕਤਾ ਵੱਧਦੀ ਆ, ਇੱਕ ਭਾਵਨਾ ਵੱਧਦੀ।
ਬਹੁਤ ਵਧੀਆ ਲੱਗਦਾ ਜੀ ਜਦੋਂ ਦੇਖੀਦਾ ਹੈ ਯੂਥ ਤੇ ਯੂਥ ਨੂੰ ਦੇਖੀਦਾ ਹੈ, ਭਲਵਾਨਾਂ ਨੂੰ ਦੇਖੀਦਾ, ਬਹੁਤ ਮੋਟੀਵੇਟ ਹੋਈਦਾ ਹੈ, ਬਹੁਤ ਵਧੀਆ ਫੀਲਿੰਗ ਹੁੰਦੀ ਹੈ ਜੀ। ਨੌਜਵਾਨਾਂ ਨੂੰ ਇਹੀ ਸੁਨੇਹਾ ਹੈ, ਮੈਸੇਜ ਹੈ ਜੀ, ਜਿਹੜੇ ਨਸ਼ੇ 'ਚ ਪਏ ਆ, ਨਸ਼ਾ ਛੱਡ ਨਸ਼ਾ ਛੱਡੋ, ਨਸ਼ਾ ਤਿਆਗ ਕੇ ਗਰਾਊਂਡ ਦੇ ਨਾਲ ਜੁੜੋ, ਇੱਦਾਂ ਦੀਆਂ ਐਕਟੀਵਿਟੀਆਂ ਨਾਲ ਜੁੜੋ, ਖੇਡ ਖੇਡ ਪ੍ਰੇਮੀ ਬਣੋ।